ਲੇਕਿਨ ਇੱਥੇ ਭਾਈ ਧਰਮ ਸਿੰਘ ਕਾਸ਼ਤੀਵਾਲ ਦੀ ਸ਼ਹੀਦੀ ਸਮਾਗਮ, ਉਹਨਾਂ ਦੀ ਸ਼ਹੀਦੀ ਬਰਸੀ ਉੱਤੇ ਇੱਥੇ ਹਜ਼ਾਰਾਂ ਦਾ ਇਕੱਠ ਗੁਰੂ ਪਾਤਸ਼ਾਹ ਦੇ ਚਰਨਾਂ ਅੰਦਰ ਸ਼ੁਕਰਾਨੇ ਦੀਆਂ ਅਰਦਾਸਾਂ ਕਰ ਰਿਹਾ ਹੈ, ਅਰਦਾਸਾਂ ਕਰ ਰਿਹਾ ਹੈ। ਕਹਿੰਦੇ ਢਾਹ ਦਿੱਤਾ ਭਾਈ ਧਰਮ ਸਿੰਘ ਕਾਸ਼ਤੀਵਾਲ ਦਾ ਘਰ, ਬਰਬਾਦ ਕਰ ਦਿੱਤਾ, ਉਜਾੜ ਦਿੱਤਾ, ਪਿੰਡ ਵਾਲਿਆਂ ਨੂੰ ਦਬਕਾਇਆ ਜਾਂਦਾ, ਧਮਕਾਇਆ ਜਾਂਦਾ ਹੈ। ਕਹਿੰਦੇ ਇਹਨਾਂ ਗੱਲਾਂ ਦਾ ਪਤਾ ਭਾਈ ਧਰਮ ਸਿੰਘ ਕਾਸ਼ਤੀਵਾਲ ਨੂੰ ਲੱਗਾ। ਉਹ ਕਹਿੰਦੇ ਇਹ ਟਾਂਟਾ ਮੁਕਾ ਦੇਣਾ ਚਾਹੀਦਾ ਹੈ, ਇੱਕ ਵਾਰ ਜ਼ਾਲਮ ਨੂੰ ਵੰਗਾਰਨਾ ਤੇ ਚਾਹੀਦਾ ਹੈ ਨਾ ਕਿ ਜੇ ਤੂੰ ਐਡਾ ਹੀ ਆਪਣੇ ਆਪ ਨੂੰ ਸੂਰਮਾ ਕਹਿੰਦਾ ਤੇ ਆਪ ਹੀ ਮੈਦਾਨੇ ਜੰਗ ਵਿੱਚ। ਕਹਿੰਦੇ ਫਰਵਰੀ ਦੀ ਬਾਰਾਂ ਤਰੀਕ ਉੱਨੀ ਸੌ ਉਨਾਨਵੇਂ, ਉਹਦੇ ਤੋਂ ਪਹਿਲਾਂ ਅਖਬਾਰ ਵਿੱਚ ਇੱਕ ਇਸ਼ਤਿਹਾਰ ਜਾਰੀ ਕਰ ਦਿੱਤਾ ਗਿਆ। ਉਹਨੇ ਆਖਿਆ ਐ ਬਟਾਲੇ ਦੇ ਐਸਐਸਪੀ ਗੋਬਿੰਦ ਰਾਮ, ਤੂੰ ਲੱਭਦਾ ਫਿਰਦਾ ਧਰਮ ਸਿੰਘ ਕਾਸ਼ਤੀਵਾਲ ਨੂੰ, ਅੱਜ ਆ ਦਿਨ ਤੈਨੂੰ ਦੱਸ ਦਿੰਦੇ ਆ, ਮਿਥਿਆ ਗਿਆ ਹੈ ਦਿਨ, ਮਿਥਿਆ ਗਿਆ ਬਾਰਾਂ ਫਰਵਰੀ ਦਾ ਦਿਨ ਉੱਨੀ ਸੌ ਉਨਾਨਵੇਂ, ਮੈਂ ਹੋਵਾਂਗਾ ਆਪਣੇ ਪਿੰਡ ਕਾਸ਼ਤੀਵਾਲ ਦੇ ਵਿੱਚ। ਜੇ ਤੇਰੀਆਂ ਰਗਾਂ ਵਿੱਚ ਤੇਰੀ ਮਾਂ ਦਾ ਦੁੱਧ ਹੈ ਨਾ, ਚੇਤੇ ਰੱਖ, ਫਿਰ ਆ ਜਾਵੀਂ ਤੇ ਕਰ ਲਵੀਂ ਗ੍ਰਿਫਤਾਰ, ਕਿਉਂਕਿ ਤੂੰ ਆ ਕੇ ਰੋਜ਼ਾਨਾ ਦੂਜੇ ਦਿਨ ਆ ਕੇ ਮੇਰੇ ਪਿੰਡ ਦੇ ਲੋਕਾਂ ਨੂੰ ਭੜਕਾਉਣਾ ਹੈ, ਉਹਨਾਂ ਨੂੰ ਮਾਰਦਾ ਹੈ, ਕੁੱਟਦਾ ਹੈ, ਜਲੀਲ ਕਰਦਾ ਹੈ, ਗਾਲਾਂ ਕੱਢਦਾ ਹੈ ਤੇ ਉਹਨਾਂ ਕੋਲੋਂ ਪੁੱਛਦਾ ਹੈ ਕਿ ਧਰਮ ਸਿੰਘ ਕਾਸ਼ਤੀਵਾਲ ਕਿੱਥੇ ਹੈ। ਆ ਤੈਨੂੰ ਦਿਨ ਦੱਸ ਦਿੱਤਾ ਈ, ਤੈਨੂੰ ਸਮਾਂ ਦੱਸ ਦਿੱਤਾ ਈ, ਤੈਨੂੰ ਤਰੀਕ ਦੱਸ ਦਿੱਤੀ ਈ। ਜੇ ਹੈ ਤੇਰੇ ਅੰਦਰ ਕੋਈ ਅਣਖ ਗੈਰਤ।
ਅੱਜ ਸਰਦਾਰ ਧਰਮ ਸਿੰਘ ਕਾਸ਼ਤੀਵਾਲ, ਸਰਦਾਰ ਸਾਹਿਬ ਸਿੰਘ ਕਾਸ਼ਤੀਵਾਲ ਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ ਵੱਲੋਂ ਜਿਹੜਾ ਵਾ ਉਹ ਸ਼ਹੀਦੀ ਸਮਾਗਮ ਜਿਹੜਾ ਵਗਾ ਉਹ ਕੀਤਾ ਗਿਆ ਹੈਗਾ ਵਾ। ਔਰ ਇਸ ਸਮਾਗਮ ਵਿੱਚ ਸੱਤ ਸੌ ਦੇ ਕਰੀਬ ਜਿਹੜੇ ਸ਼ਹੀਦਾਂ ਦੇ ਜਿਹੜੇ ਮਾਪੇ, ਬਜ਼ੁਰਗ ਮਾਪੇ, ਉਹਨਾਂ ਦੀਆਂ ਸਿੰਘਣੀਆਂ, ਉਹਨਾਂ ਦੇ ਬੱਚੇ ਬੱਚੀਆਂ ਜਿਹੜੇ ਹੈਗੇ ਆ ਉਹ ਸ਼ਾਮਲ ਹੋਏ ਆ। ਔਰ ਸੱਤ ਸੌ ਦੇ ਕਰੀਬ ਜਿਹੜਾ ਪਰਿਵਾਰ ਹੈਗਾ, ਪਰਿਵਾਰਾਂ ਨੂੰ ਜਿਹੜਾ ਹੈਗਾ ਵਾ ਉਹ ਸਨਮਾਨਿਤ ਕੀਤਾ ਗਿਆ ਹੈਗਾ ਵਾ। ਇਸ ਤੋਂ ਇਲਾਵਾ ਭਾਈ ਧਰਮ ਸਿੰਘ ਖਾਲਸਾ ਚੈਰੀਟੇਬਲ ਟਰੱਸਟ ਦੇ ਬੱਚਿਆਂ ਨੇ ਜਿਹੜਾ ਹੈਗਾ ਉਹ ਕੀਰਤਨ ਕੀਤਾ ਹੈਗਾ ਵਾ। ਭਾਈ ਜਗਦੀਸ਼ ਸਿੰਘ ਵਡਾਲਾ ਦਾ ਜਿਹੜਾ ਢਾਡੀ ਜਥਾ ਸੀ, ਉਹਨਾਂ ਨੇ ਵੀਰ ਰਸੀ ਮੌਜੂਦਾ ਸੰਘਰਸ਼ ਨਾਲ ਸੰਬੰਧਿਤ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਵਾਰਾਂ ਗਾਇਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈਗਾ। ਸ਼ਹੀਦੀ ਦਿਹਾੜੇ ਮਨਾਉਣ ਦਾ ਮਕਸਦ ਇਹ ਹੁੰਦਾ ਕਿ ਹਰ ਆਮ ਖਾਸ ਲੋਕਾਂ ਦੇ ਤੱਕ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਵੇ। ਉਹਨਾਂ ਵੱਲੋਂ ਜਿਹੜੇ ਪਾਏ ਹੋਏ ਪੂਰਨੇ ਆ, ਉਹਨਾਂ ਤੇ ਚੱਲਣ ਦਾ ਜਿਹੜਾ ਹੈਗਾ ਵਾ ਆਟੋਮੈਟਿਕਲੀ ਇੱਕ ਪ੍ਰਣ ਹੁੰਦਾ ਹੈਗਾ ਕਿ ਜਿਸ ਤਰ੍ਹਾਂ ਸਾਡੇ ਵੱਡੇ ਵਡੇਰਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇਗੀਆਂ, ਇਸੇ ਹੀ ਤਰ੍ਹਾਂ ਅਸੀਂ ਵੀ ਹਰ ਟਾਈਮ ਆਪਣੀ ਕੌਮ ਦੇ ਲਈ, ਕੌਮੀ ਕਾਜ਼ਾਂ ਦੇ ਲਈ ਤਤਪਰ ਰਹਿਣਾ ਹੈ। ਔਰ ਇਹ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਜਿਹੜੇ ਹੈਗੇ ਆ ਇਹ ਸ਼ਹੀਦੀ ਸਮਾਗਮ ਜਿਹੜੇ ਉਹ ਕੀਤੇ ਜਾਂਦੇ ਹੈਗੇ ਆ।
ਉਹ ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਅੰਦਰ ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਅੰਦਰ ਆ ਕੇ ਵਾਰ ਆਜ਼ਾਦੀ ਦੀ ਵਗਦੀ ਏ, ਉਸ ਕੌਮ ਦੇ ਸੱਚਿਆਂ ਆਸ਼ਿਕਾਂ ਨੂੰ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਏ। ਉਹ ਘਰ ਲੂਸ ਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਏ। ਸਰਫ ਖੂਨ ਸ਼ਹੀਦਾਂ ਦਾ ਡੁੱਲ ਕੇ ਤੇ ਮਹਿੰਦੀ ਹੋਰ ਨਾ ਹੱਥਾਂ ਤੇ ਲੱਗਦੀ ਏ। ਆ ਮਹਿੰਦੀ ਹੋਰ ਨਾ ਹੱਥਾਂ ਤੇ ਲੱਗਦੀ ਏ।
ਭਾਣੇ ਸਰਬੱਤ ਦਾ ਭਲਾ।